ਟੈਗੋਰ ਜੀ ਉਹ ਗੁਰਬਾਣੀ ਦੀਆਂ ਇਹ ਪੰਕਤੀਆਂ ਪੜ੍ਹ ਕੇ ਭਾਵੁਕ ਹੋ ਜਾਂਦੇ ਸਨ ਤੇ ਬੜੇ ਲੰਬੇ ਸਮੇਂ ਤੱਕ ਉਹਨਾਂ ਦੀ ਅੱਖਾਂ ਦੇ ਵਿੱਚੋਂ ਅੱਥਰੂ ਕਿਰਦੇ ਰਹਿੰਦੇ ਸਨ। ਉਹ ਬਾਣੀ ਦੀਆਂ ਪੰਕਤੀਆਂ ਹਨ: ਸੇਜ ਵਿਛਾਈ ਕੰਤ ਕੂ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾਂ ਹਾਰ। ਜਿਹੜੇ ਆਪਣੇ ਕੰਤ, ਆਪਣੇ ਪਤੀ ਵਾਸਤੇ ਅੰਤਰ ਆਤਮੇ ਹਿਰਦੇ ਦੇ ਵਿੱਚ ਮੈਂ ਸੇਜਾ ਵਿਛਾਈ ਏ, ਤਾਂ ਕਿ ਵਾਹਿਗੁਰੂ ਪਰਮਾਤਮਾ ਮੇਰੀ ਅੰਤਰ ਆਤਮੇ ਸੇਜਾ ਤੇ ਆ ਕੇ ਬਿਰਾਜਮਾਨ ਹੋ ਜਾਵੇ, ਪਰ ਵਿੱਚ ਜਰਾ ਜਿੰਨਾ ਵੀ ਫਰਕ ਨਾ ਰਹੇ। ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾਂ ਹਾਰ। ਜਿਵੇਂ ਕਿਸੇ ਨੇ ਗਲ ਦੇ ਵਿੱਚ ਹਾਰ ਪਹਿਨਿਆ ਹੋਵੇ ਫੁੱਲਾਂ ਦਾ, ਤੇ ਫਿਰ ਆਪਣੇ ਪਿਆਰੇ ਨਾਲ ਉਹ ਗਲਵੱਕੜੀ ਪਾਵੇ ਤਾਂ ਉਹਦੇ ਵਿੱਚ ਵਿੱਥ ਰਹਿ ਜਾਂਦੀ ਏ। ਇਹ ਗਲ ਦੇ ਵਿੱਚ ਹਾਰ ਵੀ ਨਹੀਂ ਚਾਹੀਦਾ, ਤਾਂ ਕਿ ਇੱਕ ਮਿੱਕਤਾ ਹੋ ਜਾਵੇ। ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ। ਜਿਵੇਂ ਜਲ ਦੇ ਵਿੱਚ ਆ ਕੇ ਜਲ ਸਮਾ ਜਾਂਦਾ ਹੈ, ਇਸ ਤਰ੍ਹਾਂ ਪ੍ਰਭੂ ਦੀ ਆਰਾਧਨਾ ਕਰਨ ਵਾਲਾ ਪ੍ਰਭੂ ਦਾ ਪਿਆਰਾ ਉਸ ਵਾਹਿਗੁਰੂ ਦੇ ਵਿੱਚ ਸਮਾ ਜਾਂਦਾ, ਜਰਾ ਜਿੰਨਾ ਵੀ ਭਰਮ ਭੇਦ ਨਹੀਂ ਰਹਿੰਦਾ। ਤਾਂ ਇਹਨਾਂ ਪੰਕਤੀਆਂ ਨੂੰ ਰਵਿੰਦਰਨਾਥ ਟੈਗੋਰ ਜੀ ਪੜ੍ਹਦੇ ਹਨ: ਸੇਜ ਵਿਛਾਈ ਕੰਤ ਕੂ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾਂ ਹਾਰ। ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਔਰ ਇਹਨਾਂ ਦੀ ਬਰੀਕੀ ਵਿੱਚ ਜਾ ਕੇ, ਇਹਨਾਂ ਬਾਣੀ ਦੀ ਗਹਿਰਾਈ ਵਿੱਚ ਜਾਂਦਿਆਂ ਹੋਇਆਂ ਉਹ ਰੋ ਪੈਂਦੇ ਸਨ ਤੇ ਘੰਟਿਆਂ ਬੱਧੀ ਉਹਨਾਂ ਦੇ ਅੱਖਾਂ ਵਿੱਚੋਂ ਆਂਸੂ ਨਿਕਲਦੇ ਰਹਿੰਦੇ ਸਨ। ਇਸ ਪਰਮ ਅਵਸਥਾ ਨੂੰ ਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਇੰਜ ਬਿਆਨ ਕੀਤਾ ਹੈ: ਗੁਰਮੁਖ ਹੱਸੇ, ਗੁਰਮੁਖ ਰੋਵੇ, ਗੁਰਮੁਖ ਕਰੇ ਸਾਈ ਭਗਤ ਹੋਵੇ। ਜੇ ਗੁਰਮੁਖ ਹੱਸਦਾ ਹੈ ਤਾਂ ਉਸ ਦਾ ਹੱਸਣਾ ਵੀ ਭਗਤੀ ਬਣ ਜਾਂਦਾ ਹੈ। ਜੇ ਗੁਰਮੁਖ ਕਿਧਰੇ ਰੁਦਨ ਕਰਦਾ ਹੈ ਤਾਂ ਉਹਦਾ ਰੋਣਾ ਵੀ ਭਗਤੀ ਬਣ ਜਾਂਦਾ ਹੈ। ਗੁਰਮੁਖ ਕਿਧਰੇ ਕਿਰਤ ਬਿਰਤ ਕਰਦਾ ਹੈ, ਕਾਰ ਵਿਹਾਰ ਕਰਦਾ ਹੈ, ਤਾਂ ਉਹ ਵੀ ਭਗਤੀ ਬਣ ਜਾਂਦਾ ਹੈ। ਉਸ ਦਾ ਹਰ ਸਵਾਸ ਭਗਤੀ ਹੋ ਜਾਂਦਾ ਹੈ, ਉਸ ਦੇ ਹਰ ਦਿਲ ਦੀ ਧੜਕਣ ਵਾਹਿਗੁਰੂ ਦੀ ਬੰਦਗੀ ਬਣ ਜਾਂਦੀ ਹੈ, ਕਿਉਂਕਿ ਚਿੱਤ ਵਾਹਿਗੁਰੂ ਨਾਲ ਹਮੇਸ਼ਾ ਜੁੜਿਆ ਰਹਿੰਦਾ ਹੈ। ਇਹ ਹੈ ਇੱਕ ਪਰਮ ਅਵਸਥਾ। ਸੰਗਤ।